ਹਾਂਜੀ ਹਾਂਜੀ, ਕੀ ਹਾਲ ਚਾਲ ਸਾਰਿਆਂ ਦਾ? ਆਸ ਕਰਦੇ ਹਾਂ ਸਾਰੇ ਠੀਕ ਹੋਵੋਗੇ। ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਚੱਲੇ ਆਂ, ਲੇਟ ਹੀ ਚਲਾਇਆ ਕੰਮ, ਕਿਉਂਕਿ ਕੱਲ ਬਹੁਤ ਮੀਂਹ ਪਿਆ ਹੋਇਆ ਸੀਗਾ। ਕਾਲੂ ਚੱਲਿਆ ਨਾਲ ਫੇਰ। ਕਾਲੂ ਦਾ ਪੈੜਾ ਚੰਗਾ ਥੋੜਾ ਜਿਹਾ।
ਸਤਿ ਸ਼੍ਰੀ ਅਕਾਲ ਜੀ।
ਗੁਰਦੇਵ ਆ, ਇਹ ਵਾ ਮੂੰਹ ਪਰੇ ਕਰ ਲਵੇ ਮਣਾ, ਕੈਮਰਾ ਕਰ ਲਓ ਇਹਦੇ ਲਈ। ਕਾਲੂ, ਕਿਵੇਂ ਫਿਰ?
ਹਾਂਜੀ ਬਾਈ, ਠੀਕ ਆ ਜੀ, ਵਧੀਆ।
ਕੀ ਆਂਦੇ ਸੀਗੇ?
ਕੁਛ ਨਹੀਂ ਵਾ, ਆਪਾਂ ਤੇ ਕੰਮ ਲੇਟ ਚੱਲੂਗਾ ਇਹਨੇ ਆ ਜਾ ਕੇ।
ਕੰਮ ਮੀਂਹ ਦਾ ਕਰਕੇ ਲੇਟ ਹੋ ਗਿਆ ਕਾਲੂ,
ਨਹੀਂ ਚਲਾ ਦੇਣਾ।
ਹਨਾ?
ਹੋਰ ਯਾਰ, ਕੱਲ ਵਧੀਆ ਸੀ ਕਿੰਨਾ ਕਣਿਆ
ਦਿਹਾੜੀ ਮਰ ਗਈ। ਹੁਣ ਤਾਂ ਕੰਮ ਵਧੀਆ ਰੋੜਿਆ ਵਾ, ਹੁਣ ਤਾਂ ਬਣਾਉਣੇ 24, 25, 26 ਦਾ ਹੀ ਨਾ।
ਹਾਂ,
27, ਇੱਕ ਦਿਨ 27 ਬਣਾਈਆਂ, 22, 24 ਹੁਣ ਤਾਂ ਜਾਂਦੇ ਆ ਆਮ ਜੀ ਹੋ ਗਏ। ਵਧੀਆ ਆ ਨਾ, ਪਹਿਲਾਂ ਥੋੜਾ ਖਰਾਬ ਹੋ ਗਿਆ ਆਪਾਂ ਯਾਰ ਰੋਜ਼।
ਅੱਜ ਕਿਹੜੇ ਸਰੀਰ ਦਾ ਤੋੜਨਾ ਪੈਣਾ ਇੱਕ ਵਾਰੀ, ਇੱਕ ਟਰਾਲੀ ਤੇ ਔਖਾ ਹੋਊਗਾ ਫਿਰ
ਹਾਂ, ਤੋਂ ਠੰਡਾ ਹੋ ਜਾਣਾ ਸੀ, ਉਹਦਾ ਨੀਂਦ ਨੂੰ ਪੂਰੀ ਹੋ ਗਈ ਹੋਣੀ ਆ ਕੱਲ।
ਪੂਰੀ ਜਮਾਂ ਓਕੇ ਆ।
ਅਸੀਂ ਤਾਂ ਕੱਲ ਸਾਰੀ ਦਿਹਾੜੀ ਸੁੱਤੇ ਰਹੇ, ਰਾਤ ਨੂੰ ਫੇਰ ਸੌਂ ਗਿਆ।
ਯਾਰ ਤੜਕਾ ਖਾਧੇ ਦਾ ਸੁੱਤਿਆ ਮੈਂ। ਕੱਲ ਨੂੰ ਫਿਰ ਅੱਜ ਕੇਰਾ ਇੱਕ ਟਰਾਲੀ ਓਕੇ ਹੋਊਗਾ, ਬਾਹਰ ਚੱਕ ਲਾਂਗੇ ਇਹਨੂੰ।
ਕੱਲ ਨਾ ਕਣੀਆਂ।
ਫੇਰ ਠੋਕਾਂਗੇ 27 30 ਠੋਕਾਂਗੇ ਅੱਜ।
ਹਾਂ, ਅੱਜ ਠੋਕਦਾ ਅੱਜ।
ਅਰੇ 2 ਵਜੇ ਤੱਕ ਲਾਵਾਂਗੇ ਪੱਕੀ ਕੋਲੇ।
ਅੱਜ ਰਾਤ ਲੱਗ ਗਈ, ਰਾਤ ਆ ਲਾਵਾਂਗੇ ਅੱਜ।
ਆ ਚੱਕ ਲਓ, 2-3 ਵਜਾ ਲਿਆ
ਆਇਆ ਬਾਕੀ ਟਾਂਗਰ ਦੇ ਸਿਰ ਤੇ ਹੁੰਦਾ ਆ, ਤੁਹਾਨੂੰ ਵੀ ਪਤਾ ਹਨਾ। ਆਪਾਂ ਚਲਾਤੀ ਮਸ਼ੀਨ, 10 ਵੱਜ ਗਏ ਆ ਤੇ ਟਾਂਗਰ ਆ ਥੋੜਾ ਥੋੜਾ ਫਰੋਲਿਆ ਵਾ ਸੀਗਾ ਤਾਂ। ਕੱਲ ਕਣੀਆਂ ਵਾਵਾ ਸੀਗੀਆਂ, ਰਜੀ ਗਿਆ ਵਿੱਚ ਵੀ ਕਿ ਵਾਹਣ ਪਹਿਲਾਂ ਹੀ ਬਹੁਤ ਟਾਂਗਰ ਗਿੱਲਾ ਹਨਾ। ਚੱਕਦਾ ਤੋੜਦਾ, ਥੋੜਾ ਥੋੜਾ ਤੋੜਦਾ, ਇੰਨਾ ਵੀ ਨਹੀਂ ਫਰੋਲਿਆ, ਪਾਲੇ ਮਾੜੀਆਂ ਮਾੜੀਆਂ ਤਾਂ ਤਾਂ ਤੇ ਕਰਤੀਆਂ ਵੀ ਐ ਨੀ ਪਾਲ ਲੰਮੇ ਖਿਲਾਰ ਦਗੇ ਵੀ ਉਧਰ ਟਾ ਉਧਰ ਤੇ ਉਧਰ ਉਧਰ। ਜਿਹੜਾ ਤਾਂ ਲਾਈ ਆ ਪੂਰੇ 10 ਵਜੇ ਚਲਾਈ ਆ। ਵੀਡੀਓ ਦਿਖਾਵਾਂਗੇ ਅੱਜ ਵੀ ਕਿੰਨੇ 10 ਵਜੇ ਚਲਾ ਕੇ ਕਿੰਨੇ ਟਾਈਮ 'ਚ ਭਰਦਾ। ਅੱਗੇ ਤਾਂ 20 ਮਿੰਟ ਭਰਦਾ ਪੂਰਾ। ਉਹ ਤੇ ਰਾਤ ਨੂੰ ਆਹ ਖੱਤੇ 'ਚ ਹੀ 6 ਪੌਣੇ ਘੰਟੇ ਟਰਾਲੀ ਭਰੀ ਆ, 45 ਮਿੰਟਾਂ 'ਚ 6 ਲੀਟਰ ਤੇਲ ਖਾਧਾ ਸੀ। ਉਹਦੇ ਉਹ ਬਾਹਲਾ ਸੀਗਾ ਟੰਗ। ਚੱਲ ਵੀ ਮਸ਼ੀਨ ਸਹੀ ਆ। 22 ਮਿੰਟ ਹੋ ਗਏ ਟਰਾਲੀ ਲਈ ਨੂੰ, 10 ਵੱਜ ਕੇ 22 ਮਿੰਟ ਹੋ ਗਏ ਤੇ ਇੰਨੀ ਟਰਾਲੀ ਹੋਈ ਆ, ਮਤਲਬ ਕਿ ਵੀ ਅੱਧੀ ਟਰਾਲੀ ਉੱਤੇ ਹੋ ਗਈ। ਨਾਲ ਵੀ ਤੁਹਾਨੂੰ ਪਤਾ ਫਿਰ ਨਾ, ਹੁਣ ਤਾਂ ਦੂਜੇ ਚ ਆਉਣ ਲੱਗ ਗਿਆ। ਜਿਵੇਂ ਧੁੱਪ ਲੱਗੂ ਐ ਫਰਕ ਪਊਗਾ।
ਆਇਆ ਨਾ। ਹੁਣ ਪਹਿਲਾਂ ਗਿਆ ਰਾਮ ਵਾਲਾ ਕਿੱਲਾ ਮੀਂਹ ਦਾ ਕੱਲ ਪਿਆ। ਪਹਿਲੀ ਟਰਾਲੀ ਤਾਂ ਹੀ ਹੋਊਗੀ, ਉਹੀ ਅੱਧੇ ਘੰਟੇ 'ਚ ਭਰੂਗੀ। ਕਾਲੂ ਚਾਹ ਪੀ ਜਾਂਦਾ ਤੇ ਪਹਿਲਾਂ ਕਿਹੜਾ ਨਾਂ ਲਵਾਉਂਦਾ ਸਾਡੇ, ਬਾਅਦ 'ਚ ਫਿਰ ਟਰਾਲੀਆਂ ਲਾਉਣ ਲੱਗ ਜਾਂਦਾ। ਇਹ ਬਾਹਲਾ ਤਾਲਵਾ ਕਹਿੰਦਾ ਵੀ ਛੇਤੀ ਨਹੀਂ ਆਉਂਦੇ ਟਰਾਲੀਆਂ ਲੈ ਕੇ, ਨਹੀਂ ਹੋ ਜਾਂਦਾ। ਉਹਦੇ ਰਾਤ ਨੂੰ ਨਿਬੜਦਾ ਨਹੀਂ, ਉਹਦੇ ਦਾ ਤਾਂ ਇੰਨਾ ਵੀ ਟਰੈਕਟਰ ਤੁਰਦਾ ਸੀ, ਇੰਨਾ ਟਰੈਕਟਰ ਤੁਰਦਾ ਹੁੰਦਾ, ਰਾਤ ਨੂੰ ਟਰਾਲੀ ਨਿਬੜ ਜਾਣਾ ਇਹਦਾ। ਪਾਲ ਚ ਆਉਣ ਲੱਗ ਗਿਆ ਪਹਿਲਾ ਨੋ ਤੋੜਨਾ ਚੱਕਰ ਆ ਪਾਲ ਚ। ਇਹ ਟੈਂਕਰ ਸਿੱਧੇ ਦਾ ਫਰਕ ਆ। ਟਰਾਲੀ ਵੀ ਤੇਜ਼ ਆ, ਜਦੋਂ ਦੱਸਿਆ ਸੀਗਾ। ਅੱਧਾ ਘੰਟਾ ਤੁਹਾਨੂੰ ਕਿਹਾ ਸੀ, ਉਹੀ ਅੱਧਾ ਘੰਟਾ ਲੱਗ ਗਿਆ। ਅੱਧੇ ਘੰਟੇ ਟਰਾਲੀ ਭਰਤੀ। ਅੱਧਾ ਘੰਟਾ ਕਿਹਾ ਸੀਗਾ, ਵਿੱਚ ਪਾਲਾ ਫਿਰ ਅੱਧਾ ਘੰਟਾ ਕਰਨਾ ਪੈ ਗਿਆ ਕਿਤੇ। ਇਕੱਠਿਆਂ ਨੇ ਟਰਾਲੀਆਂ ਤੋਰੀਆਂ, 855 ਵਾਲੇ ਨੇ ਤੇ ਆਪਾਂ ਵੀ। ਲੱਗ ਜੂ ਪਤਾ ਅੱਜ। ਹੁਣ ਆ ਕਹਿੰਦੇ ਹੁੰਦੇ ਆ 855, 855 ਕਿੰਗ ਆ ਤੂੜੀ ਦਾ, ਮਸ਼ੀਨ ਦਾ। ਬਰਾਬਰ ਤੋੜੀਆਂ ਟਰਾਲੀ, ਉਹ ਵੀ ਉੱਡਵੀਂ ਲੱਗਦੀ ਆ ਮੈਨੂੰ, ਇਹ ਵੀ ਉੱਡਵੀਂ ਟਰਾਲੀ। ਇਕੱਠਿਆਂ ਨੇ ਤੋਰੀਆਂ। ਮਸ਼ੀਨ KS ਵਾਲੇ ਉਹਨਾਂ ਕੋਲੇ। 1700 ਚੱਕਰ ਦੀ ਆਉਂਦਾ ਹੁੰਦਾ ਆਪਣਾ, ਤੁਹਾਨੂੰ ਪਤਾ ਹੀ ਆ। ਦੂਜੇ ਜੱਜ ਪਾਲ ਤੇ ਹੁਣ ਤੋੜ ਗਿਆ, ਤੋੜ ਗਿਆ, ਤੋੜ ਗਿਆ। ਤੁਰ ਤੇ ਯਾਰਾਂ। ਤੇ ਆ ਵੀ ਕੰਮ ਨੇੜੇ ਹੀ ਆ, ਉਧਰ ਵੀ ਟਰਾਲੀ ਦਾ ਏ। ਕਰੀਏ ਜ਼ੂਮ। ਆਪਾਂ ਗੇਅਰ ਬਣਾਉਂਦੇ ਆ। ਤੇ ਦੇਖੋ, ਭਰ ਗਈ, ਉਹ ਦਿਖਾਵਾਂ ਕਿਹੜਾ ਪਹਿਲਾਂ ਭਰਦਾ।
ਟਰਾਲੀ ਇੰਨੀ ਹੋਣੀ ਪਈ ਆ। ਹਾਂ, ਕਹਿੰਦਾ ਕਿੰਗ 855 ਨੂੰ ਇਹਦਾ ਲੱਗ ਜੂ ਪਤਾ, ਚੁੱਪ ਕੇ ਮੈਂ ਚਲਾ ਲਿਆ। ਨਾਲੇ ਕਹਿ ਕੇ ਲਾਇਆ, ਐਵੇਂ ਨਹੀਂ ਬਰਾਬਰ ਤੋਰ ਕੇ। ਆਹ ਭਰਤੀ ਪਹਿਲਾਂ ਟਰਾਲੀ ਆਪਾਂ ਕਹਿੰਦੇ ਸੀ ਫੁੱਲ ਕਰਕੇ, ਫੁੱਲ ਕਰਕੇ ਗੱਡੀਆਂ ਨਾਲ ਜਾਵਾਂ ਭਰ ਕੇ। 20 ਮਿੰਟ ਹੋਏ ਤੁਰਿਆ ਫਿਰਦਾ ਉਹ। ਨਾਲੇ ਆਪਣੀ ਮਸ਼ੀਨ ਚੱਲੀ ਜਾਂਦੀ ਤੇ ਇੱਕ ਆਪਾਂ ਪਾਰਸਲ ਮੰਗਾਇਆ ਸੀਗਾ, ਉਹ ਵੀ ਆ ਗਿਆ। ਟੀ-ਸ਼ਰਟ ਮੰਗਾਈ ਆ, ਉਹ ਜਾਂਦਾ ਵੀਰਾ ਛੱਡ ਕੇ ਫੜਾ ਕੇ ਆਪਾਂ ਨੂੰ। ਤੇ ਦਿਖਾਉਣੇ ਤੁਹਾਨੂੰ ਟੀ-ਸ਼ਰਟ ਇੱਕ ਬਹੁਤ ਵਧੀਆ ਮੰਗਾਈ ਆ, ਖੋਲ ਕੇ ਦਿਖਾਉਣੇ ਆ, ਪਾਣੀ ਵੀ ਨਾ ਡਿੱਗ ਪਏ। ਆ ਗਿਆ ਖਾਣ ਵਾਲੇ ਮਹਾਂਪੁਰਸ਼। ਮਾੜਾ ਮੋਟਾ ਬੰਦਾ ਠੰਡਾ ਤੱਤਾ ਵੀ ਲਿਆਉਂਦਾ ਘਰੋਂ ਆਉਂਦਾ, ਦੋ ਭੈਣ ਸਟਿੰਗਾਂ ਫੜ ਲਿਆਉਂਦਾ ਫੇਰ ਕੀ ਹੁੰਦਾ ਜੀ। ਆ ਪਾਰਸਲ ਮੰਗਾਇਆ, ਖੋਲੀ ਮਾੜਾ ਜਿਹਾ, ਵੇਖੀ ਕਿਵੇਂ ਨਿਕਲਦਾ, ਕਿਹੇ ਜਿਹੀ ਨਿਕਲਦਾ।
ਅਨਬਾਕਸਿੰਗ ਮੈਂ ਕਰ ਰਿਹਾ। ਸ਼ਰਟ ਕਿਹਦੀ ਹੈ?
ਮੰਗਾਈ ਆ ਵੀਰੇ। ਖੋਲ ਇਹਨੂੰ। ਡਬਲ ਐਕਸਲ ਆ ਨਾ। ਦੱਸੋ ਫਿਰ ਕਿਵੇਂ ਲੱਗੀ ਸਾਰੇ ਜਣੇ। ਫਿਰ ਹੋਰ ਵੀ ਆਰਡਰ ਕਰਾਂਗੇ ਇਹਦੇ ਨਾਲ ਦੀਆਂ ਦੋ। ਕੱਪੜਾ ਬਹੁਤ ਵਧੀਆ। ਇਧਰਲਾ ਚੀਜ਼ ਕਿਵੇਂ ਆ ਫਿਰ? ਵਧੀਆ ਲੱਗੂ। ਆਹ ਚੀਜ਼ ਮੰਗਾਈ ਆ ਆਪਾਂ ਸਪੈਸ਼ਲ, ਵੀਰਾ ਹੁਣੀ ਫੜਾ ਕੇ ਗਿਆ।
ਯਾਤਰਾਵਾਂ ਲਈ ਫਿਰ।
ਚੱਲ। 50 ਲੀਟਰ ਤੇਲ ਸੀਗਾ ਤੇ 12 ਟਰਾਲੀਆਂ ਹੋਊਗੀਆਂ।
ਗਲਾਸ ਨੂੰ ਕੀ ਆ?
ਆ 10 ਹੋਊਗੀਆਂ, 10 ਲੀਟਰ ਰਹਿ ਗਿਆ। 12 ਟਰਾਲੀਆਂ ਹੋਊਗੀਆਂ ਬਾਈ ਅੱਜ।
ਹਾਂ।
ਤੇ 13?
13।
13 ਟਰਾਲੀਆਂ ਹੋਊਗੀਆਂ। ਉਹੀ ਅੱਜ 10 ਲੀਟਰ ਬਚਿਆ, ਕੱਲ 8 ਬਚੇ। ਇਹ ਦਿਨ ਦੱਸਿਆ ਤੁਹਾਨੂੰ ਵੀ ਉਨਾ ਕੀ ਚਾਹੁੰਦਾ ਹੁੰਦਾ। ਹੁਣ ਆਹ ਲਿਆਂਦਾ 30 ਲੀਟਰ, ਅੱਗੇ ਲੈਣਾ ਫੇਰ ਪਾਉਣਾ। ਅੱਜ ਘੱਟ ਭਰਿਆ ਵਾ ਇਹ। ਠੰਡਾ ਵੀ ਆ ਗਿਆ ਛੱਤੇ ਫਿਰ।
ਉਹ ਚੱਕ ਕੇ ਲਿਆ ਉੱਥੋਂ ਉਹ ਕਰਤਾ ਉਹ ਹੀਰੀਆਂ ਵਾਲਾ।
ਪੰਜਾਂ
ਪੀ ਪੀ ਪਾਟੀ ਜਾਣਾ ਢਿੱਡ ਵੇਖ ਘੱਟ ਚੜਿਆਗਾ।
ਘਾਟ ਘਾਟ ਢੱਡ ਅੱਗੇ ਨਾਲੋਂ ਪਾਣੀ ਲੈਂਦਾ ਕਿ ਢਿੱਡ ਘਟ ਗਿਆ ਅੱਗੇ ਨਾਲੋਂ ਤਾਂ ਬਹੁਤ।
ਪਾਣੀ ਲਿਆ
ਰਾਤ ਨੂੰ ਰੋਟੀ ਖਾਧੀ ਨਹੀਂ ਕਿਤੇ ਆਪਾਂ ਜਾ ਕੇ।
ਢਿੱਡ ਕੋ ਖਿੱਚੀ ਗਿਆ ਅੰਦਰ ਨੂੰ ਛੱਡ।
ਨਹੀਂ ਇੱਥੇ ਅੱਗੇ ਨਾਲੋਂ ਘਟ ਗਿਆ।
ਇੱਕ ਮਿੰਟ ਪਰੇ ਕਰੀ ਹੱਥ। ਘਟਿਆ ਵਾ ਕਿੰਨਾ ਕਾ?
ਨਹੀਂ, ਅੱਗੇ ਨਾਲੋਂ ਫਰਕ ਆ।
ਚੌਥਾ ਮਹੀਨਾ ਲੱਗਿਆ ਹੁੰਦਾ। ਅੱਜ ਫੇਰ ਉਹਨਾਂ ਤੇ ਏਰੀਆ ਅੱਜ ਹੈਗਾ 10 ਲੀਟਰ ਤੇ 13 ਟਰਾਲੀਆਂ ਹੌਲੀ ਹੌਲੀ ਘਟ ਜੂਗਾ। ਪੀਕ ਫੜ ਲਈ ਸੱਤਾ ਹੱਟ ਜੇ ਕਰਕੇ। ਕਿੰਨਾ ਟਾਈਮ ਹੋਰ ਲੱਗ ਜੂ ਇੱਥੇ? ਹੈ
ਆ ਮੈਂ ਲੱਗ ਜੂ ਘੰਟਾ ਡੇਢ ਘੰਟਾ
ਕਿੰਨਾ ਬਾਹਰ ਹੈ ਕੋਈ ਦੁਪਰੇ
ਹੋਊਗਾ। 2 ਕਿੱਲੇ ਸਾਰਾ,
ਤੋਂ ਵੱਧ ਗਾਊ। 6 6.5 ਕਿੱਲੇ ਇਹਦੇ
2 ਕਿੱਲੇ ਹੈਗੇ ਆ ਹੋਰ ਦਾ, ਉਹ ਦੋ ਸਵਾ ਦੋ,
ਪਰੇ 2 ਕਿੱਲੇ ਉਤਲਾ ਪਟਾ
ਅੱਧਾ ਕਿੱਲਾ ਆਊ।
ਭਰ ਨਾ ਜਾਵੇ, ਭਰਦੀ ਨਹੀਂ ਇਹਦੇ ਨਾਲ।
40 ਗੋਵਾ ਦੇਣਾ ਤਾਂ
ਹਾਂ 10 ਲੀਟਰ ਆ ਅੱਜ ਤਾਂ 28 ਲੀਟਰ ਹੀ ਹੋਊਗਾ ਨਾ, ਘੱਟ ਪਾਇਆ ਸੀਗਾ।
ਨਹੀਂ। ਹਾਂ, 28 27 ਹੋ, 27 28 ਲੀਟਰ ਹੋਊ।
ਹਾਂ ਤੇ ਮੈਂ ਕਿਹਾ ਤੇਰਾ ਆਉਣ ਤੋਂ ਪਹਿਲਾਂ ਭਰ ਦੂੰ ਟਰਾਲੀ। ਹਜੇ ਮੁੰਡਾ ਆ ਗਿਆ ਗੰਜੀ ਦਾ ਇੱਕ ਮੁੰਡਾ ਆਇਆ ਸੀਗਾ, ਕਹਿੰਦਾ ਬਈ ਫੋਟੋਆਂ ਕਰਾਉਣੀਆਂ।
ਕਿਹੜਾ
ਮੈਂ ਨਾ ਮੈਂ ਚਲਾਇਆ ਬਾਈ ਫੋਟੋ ਕਰ ਹੈ
ਆ ਯਾਰ ਨੂੰ ਸੱਦ ਲਾ ਉਹਨੂੰ। ਓਏ ਓਏ, ਉਹਨੂੰ ਸੱਦ ਲਾ ਰਾਮੂ ਲਗਨੋਂ, ਕਿਹੜੇ ਗਿਆਨੀ ਜੱਗੀ ਨਾ ਉਹਦਾ।
ਦਿੱਲੇ ਨੂੰ
ਹਾਂ, ਕਹਿ ਜਾ 10 ਮਿੰਟ ਵਿਹਲਾ ਤਾਂ ਗੱਲਾਂ ਤਾਂ ਸੁਣਾਊਗਾ ਚਾਰ।
ਗੱਲਾਂ ਕੌਣ ਸੁਣਾਉਂਦਾ?
ਹੈਂ, ਮੈਂ ਸੁਣੀ ਜਾਊਂ।
ਅੱਛਾ
ਆ ਤੂੜੀ ਨਾ ਬਣਾ।
ਉਹ ਕੰਮ ਕਰਦਾ ਉਹ ਵਿਹਲਾ ਹੁੰਦਾ ਕੀ ਰੀਦਾ।
ਵਿਹਲਾ ਉਹਨੇ ਤੂੜੀ ਬਣਾ ਲਈ ਆਪਦੀ?
ਥੋੜੀ ਉਹਨੇ ਬਹੁਤ ਜ਼ੋਰ ਨਾਲ ਚੱਲ ਜਾਏ ਨਹੀਂ ਗਾ ਉੱਥੇ ਕਰਕੇ ਕੀ ਬਣਾ ਲਈ ਹੋਣੀ ਆ।
ਬਣਾ ਲਈ ਫਿਰ।
35 ਤੋਂ ਥੱਲੇ ਹੀ ਆ, 34 ਲੀਟਰ ਆ। ਥੋੜਾ ਹੀ ਪਾਇਆ ਅੱਜ ਗੇਲਣ 13 ਕੀ 24 ਕੀ ਪਿਆ ਅੱਜ ਹੈ ਬਹੁਤ ਹੋਣਾ ਸੀ।
ਦੱਸ ਹੀ ਪਹਿਲਾਂ 24 ਲੀਟਰ ਹੀ ਫਿਰ ਹੋਣਾ ਸੀ ਪਰ ਥੋੜਾ
24 34 ਲੀਟਰ ਆ।
ਆ ਸਾਰਾ 34 ਹੋ ਗਿਆ।
ਤੇ ਹੁਣ ਉਧਰ ਗਏ ਜਦੋਂ ਆਪਾਂ ਰਾਤ ਨੂੰ ਪਾਉਣਾ ਪੈਣਗਾ ਅੱਗੇ ਜਾ।
ਦੋ ਹੀ ਚਾਹੀਦੇ ਪਹਿਲੀ ਗੱਲ ਤਾਂ।
ਅੱਜ ਲਾਉਣੀ ਆ ਰਾਤ ਨੂੰ
ਲਾ ਲਾਂਗੇ।
ਕੀ ਕਹਿੰਦੇ ਹੱਜ ਵਾਲੇ।
ਦੱਬੀ ਤੁਰਿਆ।
ਬੱਦਲ ਬੱਦਲ ਬਣਾ ਵੈਰੀ ਬਣਿਆ ਸੋਹਣਿਆ। ਕੱਲ ਵੀ ਸਾਰੀ ਦਿਹਾੜੀ ਮਸ਼ੀਨ ਖੜੀ ਰਹੀ, ਅੱਜ ਫੇਰ ਆਂਦਾ ਜਦੋਂ ਚੜਿਆ। ਕੰਮ ਵੀ ਆਪਣਾ ਹਜੇ ਇੱਧਰ ਰਹਿ ਗਏ 2 ਕਿੱਲੇ ਵਾਂਗੂ ਬਾਹਰ ਰਹਿ ਗਿਆ, 2-2.5 ਕਿੱਲੇ ਆਹੀ ਨੇ ਪੜ ਜੇ ਮੇਰੇ ਹਿਸਾਬ ਨਾਲ ਨਿਬੇੜਨ ਹਟਦਾ ਇਹ ਰੋਜ਼ ਯਾਰ ਹਨਾ। ਮੀਂਹ ਦਾ ਵੀ ਔਖਾ ਯਾਰ। ਆ ਸਾਰੇ ਨਾਲ ਨਾਲ ਆ।
ਬਰਸੀਨਾਂ ਦਾ ਵੀ ਜ਼ੋਰ ਆ, ਫੁੱਲ ਚੱਕੀ ਖੜੇ ਆ ਬਰਸੀਨ। ਬਰਸੀਨਾਂ ਦਾ ਕਰਕੇ ਵੀਰੇ ਠੇਕਾ ਵਧਿਆ ਸਾਡੇ, 80,000 ਰੁਪਇਆ ਠੇਕਾ ਐਤਕੀਂ। ਹਾਂ, ਬਰਸੀਨਾਂ ਦਾ ਕਰਕੇ ਆ। ਕਰੀਏ ਕੀ ਬਾਈ? ਕਣਕਾਂ ਵੀ ਰਗਾ ਲਈਆਂ ਕਈਆਂ ਨੂੰ ਤਾਂ ਬਾਈ। ਦੂਜਾ ਮੁੰਡੇ ਉਹ ਪਹਿਲਾਂ ਹੀ ਫੋਟੋ ਕਰਾ ਕੇ ਗਏ ਆ, ਹੁਣ ਇੱਕ ਨਾਲ ਹੋਰ ਲਿਆਇਆ, ਮੈਂ ਫੇਰ ਫੋਟੋ ਕਰਾਉਣ ਆਇਆ, ਵੀਡੀਓ ਬਣਾਈ ਜਾਂਦਾ। ਸੀਜ਼ਨ ਆ ਬਿੱਲਾ, ਕਰੀਏ ਕੀ, ਖੜਨਾ ਮਜਬੂਰੀ ਨਹੀਂ ਸਾਡੀ, ਖੜ ਨਾ ਸਕਦੇ। ਆਹੀ ਦੇਣਾ 4000 ਤੇ ਵਿਹਲਾ ਆਣਾ, ਮਰਜ਼ੀ ਆਇਆ ਕਰੋ। ਬੱਦਲ ਟਰਾਈ ਜਾਂਦਾ ਉਧਰ ਹੋਵੇ। ਮਸ਼ੀਨਾਂ ਇੱਕ ਉਹ ਸੋਨਾਲੀਕਾ ਵਾਲੀ ਚੱਲੀ ਜਾਂਦੀ ਆ, ਇੱਕ ਉਹ ਤੇ ਅਰਜਨ ਆ ਗਿਆ, ਉਹ ਤੇ 855 ਦੀ ਛੱਪਰੀ ਬਣੀ ਸੀ ਪਹਿਲਾਂ 855 ਦੀ। ਮੁੰਡੇ ਫੇਰ ਆ ਗਏ, ਇਹ ਨਾਲ ਦੇ ਪਿੰਡ ਦੇ ਆ, ਵਾਰੀ ਵਾਰੀ ਆ ਜਾਂਦੇ ਆ। ਹੈਂ, ਰੇਟ ਤੇ ਕਿਹਦਾ ਵਾਦਾ ਵੀ ਯਾਰ।
ਗੁਲਾਬ ਸਿੰਘ ਵਾਲਾ ਹੁੰਦਾ ਬਾਈ।
ਹਾਂ, ਗੰਜੀ ਗੁਲਾਬ ਸਿੰਘ ਵਾਲਾ।
ਟਰੈਕਟਰ ਬਹੁਤ ਘੈਂਟ ਆ ਬਾਈ ਤੁਹਾਡਾ।
ਹੈਂ?
ਹੋਰ।
ਤੂੰ ਨਹੀਂ ਬੋਲਦਾ, ਸੰਗ ਲੱਗਦੀ ਆ।
ਨਹੀਂ ਬਾਈ, ਪਹਿਲੀ ਵਾਰ ਬਲੌਗ 'ਚ ਚੱਲਿਆ।
ਅੱਛਾ। ਇਸ ਤੋਂ ਨਾਲ ਦੇ ਪਿੰਡ ਤੋਂ ਅੱਗੇ ਵੀਰਾ ਮੁੰਡਾ ਫੋਟੋਆਂ ਕਰਾ ਗਿਆ ਦੂਜਾ, ਨਾਲ ਫਿਰ ਆਦੇ ਦੋ ਯਾਰ ਦੋਸਤ ਨੂੰ ਲੈ ਕੇ ਆਇਆ। ਇੱਥੇ ਆਪਾਂ ਮੰਡੀ ਉਹ ਜਿਹੜੀ ਆਪਾਂ ਝੋਨਾ ਕਹਾ ਕਣਕ ਝੋਨਾ ਛੱਡਦੇ ਹੁੰਦੇ ਆ, ਉਹ ਪਿੰਡ ਦੇ ਆ ਇਹ। ਚਲੋ।
ਹੁਣ ਬਾਈ ਸਿੱਟਿਆਂ ਦੀ ਵੀ ਕੋਈ।
ਮੀਂਹ ਹਨੇਰੀ ਆ ਗਈ ਬਾਈ। ਤੇ ਟਰਾਲੀਆਂ ਜੋ ਹਨੇਰੀ ਆ ਜਾਏ ਨਾ, ਟਰਾਲੀ ਭਰੀ ਹੋਵੇ, ਮੂਧੀ ਬਾਹਲੀ ਛੇਤੀ ਵੱਜਦੀ ਆ, ਇਹ ਖਾਲੀ ਹਵਾ ਨਿਕਲਦੀ ਆ ਤਾਂ ਕਰਕੇ।
ਹਨੇਰੀ ਬਹੁਤ ਤੇਜ਼ ਆ। ਮੌਸਮ ਵੀ ਖਰਾਬ ਹੋ ਗਿਆ ਬਾਈ ਫੇਰ ਯਾਰ। ਸੀਜ਼ਨ ਯਾਰ ਕੁਛ ਨਹੀਂ ਯਾਰ, ਕਿਤਨਾ ਰੱਬ ਵੀ ਵੈਰੀ ਬਣਿਆ ਪਿਆ। ਗੜੇਮਾਰੀ ਕਿਤੇ ਬਾਈ ਪੱਕੀ ਕਣਕ ਤੇ ਬਹੁਤ ਨੁਕਸਾਨ ਹੋਇਆ। ਦੇਖੋ, ਹਨੇਰੀ ਬਾਹਲੀ ਆ। ਆਹ ਨਿਬੇੜਾਂਗੇ ਔਖੇ ਸੌਖੇ, ਦੋ ਟਰਾਲੀਆਂ ਰਹਿ ਗਈਆਂ, ਬਾਕੀ ਫੇਰ ਵੇਖ ਲਾਂਗੇ। ਮਿੱਟੀ ਬਾਹਲੀ ਵਿੱਚ ਆਊ ਹੁਣ। ਲਾਈਟ ਅੱਜ ਫੇਰ ਸੜ ਗਈ ਇੱਧਰਲੀ। ਪਾਰ ਤੂਰ ਤਾਂ ਹਿੱਲ ਜਾਂਦਾ ਤਾਂ ਤੋਂ। ਆਹ ਕਹਿੰਦਾ ਰੋਕ ਲਾ 2 ਮਿੰਟ ਤੇ ਚੱਲੀ ਜਾਣਗੇ। ਬਾਹਲੀ ਹਨੇਰੀ ਆ ਯਾਰ, ਕੀ ਕਰੇ, ਦੇਖਦਾ ਨੀਗਾ। ਇਧਰੋਂ ਤਾਂ ਚੱਲ ਠੀਕ ਆ, ਉਧਰੋਂ ਪੁੱਠੇ ਆ ਜਾਂਦੀ ਨਾ। ਆਵਾਜ਼ ਉਹ ਵੀ ਹੁਣ ਹਟ ਗਈ ਟਰੈਕਟਰ ਦੀ, ਪਰੇ ਨੂੰ ਜਾਂਦੀ ਆ। ਹੈਂ? ਵਾਲ ਬਾਈ ਛੱਡ ਗਿਆ ਇੱਕ ਵਾਰੀ। ਇਹ ਰਾਤ ਨੂੰ ਧੂੰਆਂ ਦਿਖਾਉਂਦਾ, ਭਾਫ ਦੀਂਹਦੀ ਹੁੰਦੀ ਰਾਤ ਨੂੰ ਤਾਂ। ਸਰਵਿਸ ਵੀ ਕਰਾਉਣ ਵਾਲੀ ਹੈ ਯਾਰ, ਕਿਉਂਕਿ ਜੋ ਫਤਿਹਗੜ੍ਹ ਸਾਹਿਬ ਗਏ ਦੋ ਟੈਂਕੀ ਉਦੋਂ ਮੱਚ ਗਈਆਂ, ਆਨੰਦਪੁਰ ਗਏ ਆ ਤਿੰਨ ਟੈਂਕੀ ਉਦੋਂ ਮੱਚ ਗਈਆਂ, ਤਿੰਨ ਡਰਮ ਮੱਚ ਗਏ ਤੇ ਟੈਂਕੀ ਖੰਡ ਮੱਚੀ ਵੀ ਆ। ਬਸ ਜੇ ਸੀਜ਼ਨ ਹੋਰ ਚੱਲਦਾ ਫਿਰ ਕਰਾਵਾਂਗੇ ਸਰਵਿਸ। ਸਰਵਿਸ ਆਪਾਂ ਟਾਈਮ ਤੇ ਕਰਾ ਦਿੰਦੇ ਆਪਾਂ, ਉਹ ਮੈਂ ਨਹੀਂ ਵੀ ਸੀਜ਼ਨ ਲਾ ਗਏ ਆ ਘੰਟੇ ਦੇ ਹਿਸਾਬ ਨਾਲ। ਜੇ ਸਰਵਿਸ ਕਰਾਉਣਾ ਕਰਾ ਦਿੰਦੇ ਆ। ਤੇ ਮਿੱਟੀ ਸੀਗੀ, ਬਾਈ ਨੇ ਵੇਖੀ ਨਹੀਂ ਗੀ। ਸਾਡੇ ਚੱਕ ਲਈ ਨਾ ਮੈਂ ਕਿਹੜੇ ਆਖਿਆ। 12:15 ਹੋ ਗਏ ਤੇ ਗੁਰਦੇਵ ਲੱਗਾ ਝਾੜਨ। ਆਪਾਂ ਬਣਾਈਆਂ ਅੱਜ 24 ਟਰਾਲੀਆਂ ਗੁਰਦੇਵ, 24 ਆ। ਤਿੰਨ ਆਪਾਂ ਆਪਦੇ ਘਰ ਖੇਤ ਆ ਕੇ ਭਰ ਲਈਆਂ ਸੀਗੀਆਂ ਤੇ ਬਾਕੀ ਤਾਰ ਤੇ ਭਰੀਆਂ, ਕੁਛ ਕੁ ਰਹਿੰਦੀਆਂ ਸੀਗੀਆਂ ਮੁੰਡੇ ਦੀਆਂ ਇੱਕ ਦੀਆਂ। ਤੇ ਹੁਣ ਲੇਬਰ ਵੀ ਉੱਠ ਗਈ, ਫਿਰ ਤਿੰਨ ਹੀ ਭਰ ਕੇ ਖੜਾ ਲਈਆਂ, ਕੱਲ੍ਹ ਨੂੰ ਚਲਾਵਾਂਗੇ। ਬਹੁਤ ਬਹੁਤ ਧੰਨਵਾਦ ਜਿਹੜਾ ਸਾਡਾ ਬਲੌਗ ਵੇਂਹਦੇ ਆ ਤੇ ਚੈਨਲ ਆਪਣਾ ਜਰੂਰ ਸਬਸਕ੍ਰਾਈਬ ਕਰੋ ਯਾਰ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਜਰੂਰ ਕਰਿਆ ਕਰੋ। ਗੁਰਦੇਵ ਕਰਦੇ ਫਿਰ, ਹਾਏ ਕਰਦੇ ਬਾਏ ਸਾਰਿਆਂ ਨੂੰ। ਕਰੀਂ ਇੱਥੇ ਰੱਖ ਸਮੈਲ ਤੇਰੀ ਖੱਟੇ ਖੱਟੇ ਦੰਦਾਂ ਦੀ। ਚੱਲ ਗਏ ਬਾਈ, ਬਹੁਤ ਆ।